ਦਲ ਕੋਲ ਚੇਅਰਮੈਨ ਦੀ ਕੁਰਸੀ ਤੇ ਬਿਠਾ ਦਿੱਤਾ ਗਿਆ ਤੇ ਡਾਕਟਰ ਬਲਵੀਰ ਸਿੰਘ ਵੱਲੋਂ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ ਇੰਪਰੂਵਮੈਂਟ ਆਫ ਦੇ ਚੇਅਰਮੈਨ ਹਾਂ ਸੋ ਬਲਕੋ ਤੁਸੀਂ ਗੁਰਿਆਮਾ ਬੋਲੀ ਪੰਜਾਬੀ ਟੀਵੀ ਦੇ ਨਾਲ ਦਾ ਇਸ ਟਾਈਮ ਹਰਪਾਲ ਸਿੰਘ ਜੀ ਜਿਹੜੀ ਕਿ ਫੇਰ ਨਹੀਂ ਸੌਂਦੀ ਗਈ ਹੈ ਉਹ ਡਾਕਟਰ ਬੰਦੇ ਸਿੰਘ ਵੱਲੋਂ ਉਹ ਮਿੱਠਾ ਖਾ ਕੇ ਉਹਨਾਂ ਨੂੰ ਉਹਨਾਂ ਦੇ ਪੱਦੇ ਤੇ ਬਿਠਾਇਆ ਗਿਆ ਕੁਰਸੀ ਤੇ ਬਿਠਾਇਆ ਗਿਆ ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਾਂ ਬੋਲੀ ਪੰਜਾਬੀ ਟੀਵੀ ਦੇ ਉੱਤੇ ਚਲੋ ਬਸ ਇਹ ਕਰ ਦੋ ਅੰਗਰੇਜ਼ ਚਲੋ ਕਰ ਲੋ ਯਾਰ 50 ਬਹੁਤ ਜਲਦੀ ਖੇਡੋ ਮੈਜੇਡ ਸਾਹਿਬ ਨੂੰ ਨਵੀਂ ਚੇਅਰਮੈਨੀ ਮਿਲੀ ਹੈ ਜੀ ਸਤਿ ਸ੍ਰੀ ਅਕਾਲ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਜੀ ਜ਼ਿਲ੍ਹਾ ਪ੍ਰਧਾਨ ਦੀ ਉਸ ਤੋਂ ਪਹਿਲਾਂ ਜ਼ਿਲ੍ਹਾ ਪ੍ਰਧਾਨ ਦੋ ਹੈਗੇ ਸਾਡੇ ਕੋਲ ਇੱਕ ਵਿਧਾਇਕੀ ਦੇ ਆ ਤੇ ਸ਼ਹਿਰ ਦੇ ਤੇਂਦਰ ਜੀ ਆ ਇਹਨਾਂ ਨੇ ਜਿਹੜੇ ਪ੍ਰਧਾਨ ਹੁੰਦਾ ਜੀ ਉਹ ਐਮ ਐਲ ਏ ਮინისტრਾਂ ਦੇ ਉੱਪਰ ਹੁੰਦਾ ਜਿਹੜਾ ਉਹਨਾਂ ਨੇ ਐਮ ਐਲ ਏ ਮਿੰਸਟਰ ਉਹਨਾਂ ਨੇ ਬਣਾਣੇ ਹੁੰਦੇ ਆ ਸੋ ਬਹੁਤ ਵੱਡੀ ਜ਼ਿੰਮੇਵਾਰੀ ਆ ਉਹਦੇ ਨਾਲ ਇਹਨਾਂ ਨੂੰ ਜਿਹੜਾ ਹੈਗਾ ਪਾਰਟੀ ਨੇ ਮਾਣ ਵੀ ਬਖਸ਼ਿਆ ਇਹਨਾਂ ਨੂੰ ਜ਼ਿਲ੍ਹਾ ਯੋਜਨਾ ਬੋਰਡ ਦਾ ਲਗਾਇਆ ਔਰ ਇਹਨਾਂ ਨੂੰ ਇੰਪਰੂਵਮੈਂਟ ਰਸਤਾ ਲਗਾਇਆ ਤਾਂ ਕਿ ਜਿਹੜਾ ਹੈਗਾ ਇਹ ਦੋਨੇ ਕੰਮ ਕਰ ਸਕਣ ਪਾਰਟੀ ਦੀ ਸੇਵਾ ਬੜੀ ਦੀਵਤ ਤੋਂ ਕਰ ਰਿਹਾ ਜੀ ਦੋਨੋਂ ਬੜੀ ਲਗਨ ਨਾਲ ਕਰ ਰਿਹਾ ਔਰ ਬਹੁਤ ਹੀ ਇਹਨਾਂ ਦੇ ਵਿਚਾਰੀਆਂ ਦੋਨਾਂ ਦੇ ਵਿੱਚ ਅੱਛੀਆਂ ਕੁਆਲਿਟੀਆਂ ਹੈ ਜੀ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਣਾ ਨਵੇਂ ਮੈਂਬਰ ਨਾਲ ਜੋੜਨਾ ਔਰ ਜਿਹੜੇ ਗਵਰਨਮੈਂਟ ਦੀਆਂ ਸਕੀਮਾਂ ਹੈਗੀਆਂ ਉਹਨਾਂ ਨੂੰ ਵਧੀਆ ਢੰਗ ਨਾਲ ਇੰਪਲੀਮੈਂਟ ਕਰਨਾ ਉਹਨਾਂ ਨੂੰ ਮਤਲਬ ਕੱਲੇ-ਕੱਲੇ ਜਿਹੜਾ ਹੈਗਾ ਲਾਸਟ ਮੈਨ ਜਿਹਨੂੰ ਆਪਾਂ ਕਹਿੰਦੇ ਆ ਅਖੀਰਲੇ ਬੰਦੇ ਤੱਕ ਜਿਹੜਾ ਹੈਗਾ ਜਿਵੇਂ ਟੇਲਾ ਤੱਕ ਪਾਣੀ ਪਹੁੰਚਾਇਆ ਇਹਦੇ ਸਾਰੀਆਂ ਸਰਵਿਸਿਜ਼ ਜਿਹੜਾ ਕਾਰਡ ਬਣਾਣਾ ਜਿਹੜਾ ਬੰਦਾ ਬਿਲਕੁਲ ਅਨਪੜਾ ਹੈ ਉਹ ਪੱਠੇ ਤੇ ਕੰਮ ਕਰਦਾ ਉਹ ਖੇਤ ਵਿੱਚ ਝੋਨਾ ਲਾਂਦਾ ਜੀਦੀ ਕੱਟਦਾ ਕਣਕ ਵੱਢਦਾ ਉਹ ਜਾਂ ਉਹ ਜਿਹੜਾ ਮੰਡੀ ਦੇ ਵਿੱਚ ਕੰਮ ਕਰ ਰਿਹਾ ਝਾੜੂ ਲਾਂਦਾ ਉਹਨਾਂ ਤੱਕ ਪਹੁੰਚ ਕਰਨੀ ਆ ਆਪਾਂ ਜਿਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਹੱਕਾਂ ਦਾ ਪਤਾ ਵੀ ਨਹੀਂ ਹੈ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਦਾ ਇਲਾਜ ਕਰਾਣਾ ਤਾਂ ਕਿ ਉਹ ਬੰਦੇ ਜਦੋਂ ਹੋ ਰਹੇ ਉਹ ਉਹ ਵੀ ਆਪਣੇ ਮਾਨ ਦੇ ਨਾਲ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ 'ਚ ਰੱਬ ਨਾ ਕਰੇ ਕਿਸੇ ਨੂੰ ਲੋਡ ਪਾਵੇ ਤਾਂ ਉਹ ਜਾ ਕੇ ਆਪਣਾ ਇਲਾਜ ਕਰ ਸਕਣ ਸੋ ਇਹ ਇਹਨਾਂ ਦਾ ਮੰਡਟ ਹੈ ਜੀ ਪਾਰਟੀ ਦੇ ਵਾਸਤੇ ਇਹਨਾਂ ਨੇ ਕੰਮ ਕਰਨਾ ਹੈ ਪਾਰਟੀ ਨੂੰ ਸਟਰੋਂਗ ਕਰਨਾ ਹੈ ਤੇ ਅਸੀਂ ਸਾਰੇ ਜਿੰਨੇ ਵੀ ਅਸੀਂ ਆ ਗਏ ਸਾਰੇ ਜਿੰਨੇ ਵੀ ਮੈਂ ਕਹੂੰਗਾ ਮੈਂ ਵੀ ਇੱਕ ਪਾਰਟੀ ਦਾ ਬੇਸਿਕਲੀ ਵਲੰਟੀਅਰ ਹੈ ਪਾਰਟੀ ਦੇ ਸਾਰੇ ਵਲੰਟੀਅਰ ਚਾਹੇ ਉਹ ਚੇਅਰਮੈਨ ਹੋਵੇ ਚਾਹੇ ਕਾਉਂਸਲਰ ਹੋਵੇ ਜਾਂ ਸਰਪੰਚ ਹੋਵੇ ਉਹ ਸਾਰੇ ਅਸੀਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਕਰਾਂਗੇ ਸਾਡੇ ਪ੍ਰਧਾਨ ਆ ਜੀ ਦੋਨੋਂ ਜਣੇ ਇਹ ਇਸੀ ਤਰ੍ਹਾਂ ਜਿਹੜੇ ਸਾਡੇ ਜ਼ੋਨ ਪ੍ਰਧਾਨ ਹੈ ਉਹ ਵੀ ਆਏ ਹੋਏ ਆ ਚੇਅਰਮੈਨ ਉਹ ਵੀ ਲੱਗੇ ਹੋਏ ਆ ਜੀ ਆਪਣੇ ਢੱਲੋ ਸਾਹਿਬ ਤੇ ਇਸੇ ਤਰ੍ਹਾਂ ਬਾਕੀ ਜਿਹੜੇ ਸਾਰੇ ਆ ਸੀ ਇੱਕ ਇੱਕ ਪਰਿਵਾਰ ਹੈ ਸੀ ਇੱਕ ਸਾਡੀ ਪਾਰਟੀ ਇੱਕ ਡਿਫਰੈਂਟ ਆ ਇੱਕ ਮੰਤਰੀ ਸਾਹਿਬ ਇਲੈਕਸ਼ਨ ਨੇੜੇ ਆ ਰਹੀ ਹੈ ਗੁੱਟਬਾਜ਼ੀ ਦੇਖੀ ਜਾ ਰਹੀ ਹੈ ਕੋਈ ਵੀ ਚੇਅਰਮੈਨ ਮਿਲਦੀ ਐ ਐਮਐਲਏ ਸਭ ਨਜ਼ਰ ਨਹੀਂ ਆਉਂਦੇ ਜੀ ਕਿਸੇ ਵੀ ਨਹੀਂ ਅਮਰਦੇਵ ਸਾਹਿਬ ਸਾਰੇ ਨਜ਼ਰ ਆਉਂਦੇ ਆ ਜੀ ਅੱਜ ਕਈ ਵਾਰੀ ਹੁੰਦਾ ਕਿ ਜਦੋਂ ਸ਼ਾਰਟ ਨੋਟਿਸ ਹੁੰਦਾ ਕੋਲੀ ਸਾਹਿਬ ਐਸੋਲੇ ਚੰਡੀਗੜ੍ਹ ਮੇਰੀ ਗੱਲ ਹੋਈ ਅਮਰਦੇਵ ਸਾਹਿਬ ਅੱਛਾ ਜੀ ਅਸੀਂ ਸਾਰੇ ਇਕੱਠੇ ਆ ਸਾਡੀ ਪਾਰਟੀ ਦੇ ਦੇਖੋ ਕੋਈ ਇੱਕੋ ਚੀਜ਼ ਫਰਕ ਹੈ ਸਾਡੀ ਬਾਕੀ ਪਾਰਟੀਆਂ ਨਾਲ ਗੁੱਟਬਾਜ਼ੀ ਤੁਹਾਨੂੰ ਨਜ਼ਰ ਆਉਂਦੀ ਹੈ ਕਾਂਗਰਸੀਆਂ ਦੇ ਵਿੱਚ ਇੱਕ ਦੋ ਲੱਤਾਂ ਖਿੱਚਦੇ ਆ ਪਤਾ ਕੋਈ ਸ਼ੱਕ ਹੈ ਕਿਸੇ ਨੂੰ ਕੋਈ ਗੁੱਟਬਾਜ਼ੀ ਹੈ ਅਕਾਲੀਆ ਚ ਨਜ਼ਰ ਆਉਂਦੀ ਆ ਦੋ ਦੋ ਤਿੰਨ ਤਿੰਨ ਚਾਰ ਚਾਰ ਬਣੇ ਹੋਏ ਆ ਸੋ ਆਮ ਆਦਮੀ ਪਾਰਟੀ ਦੇ ਕੋਈ ਗੁੱਟਵਾਦੀ ਨਹੀਂ ਸਾਰੇ ਇਕੱਠੇ ਆ ਗਏ ਜੀ ਸਰ ਜਦੋਂ ਵੀ ਨਵਾਂ ਚੇਅਰਮੈਨ ਲਾਉਣਾ ਪੁਰਾਣਾ ਚੇਅਰਮੈਨ ਦੀ ਹਾਜ਼ਰੀ ਨਹੀਂ ਹੁੰਦੀ ਉਦੋਂ ਹਟਾਣਾ ਸਰ ਨੂੰ ਹਟਾਇਆ ਨਵਾਂ ਚੇਅਰਮੈਨ ਲਾਇਆ ਜੁਨੇ ਚਾਥੇ ਨਹੀਂ ਆਏ ਅੱਜ ਤੁਹਾਡੇ ਕੋਲ ਜਿਹੜੇ ਪੁਰਾਣੇ ਚੇਅਰਮੈਨ ਉਹ ਵੀ ਅੱਜ ਕੀ ਨਹੀਂ ਆਏ ਕੋਈ ਗੱਲ ਨਹੀਂ ਹੋ ਜਾਂਦਾ ਕਿ ਵਾਰੀ ਅਗਲੇ ਨੇ ਆਪਣੀਆਂ ਆਪਣੀਆਂ ਅਰਗੇਂਜਮੈਂਟਸ ਹੁੰਦੀਆਂ ਥੋੜਾ ਜਿਹਾ ਹੁੰਦਾ ਇਹ ਗੱਲ ਨਹੀਂ ਸਰ ਨੂੰ ਹਟਾਉਣ ਦਾ ਕਾਰਨ ਕੀ ਸੀ ਨਹੀਂ ਦੇਖੋ ਗੱਲ ਇਹਦੇ ਵਿੱਚ ਕਾਰਨ ਨਹੀਂ ਹੁੰਦਾ ਪਹਿਲਾਂ ਇੱਕ ਹੱਥ ਮਿਸਟਰ ਸੀ ਫਿਰ ਦੂਜਾ ਸੀ ਫਿਰ ਮੈਂ ਹੁਣ ਤੀਜਾ ਹੱਥ ਮਿਸਟਰ ਆ ਇਹ ਮਤਲਬ ਇਹ ਕੁਦਰਤ ਦਾ ਚੱਲਦਾ ਰਹਿਦਾ ਵਰਤਾਰਾ ਜੀ ਕੋਈ ਗੱਲ ਨਹੀਂ ਮਤਲਬ ਇਹ ਜਿਹੜਾ ਜਿਹੜਾ ਹਟਾਣਾ ਕੋਈ ਇਹਦੇ ਵਿੱਚ ਕੋਈ ਇਹ ਕੋਈ ਇਹ ਨਹੀਂ ਕੋਈ 네ਗੇਟਿਵ ਹੈ ਕਿਸੇ ਨੂੰ ਆਪਾਂ ਜਿਹੜਾ ਕੋਈ ਬੰਦੇ ਮਤਲਬ ਆਦਰਵਾਇਜ਼ ਤਾਂ ਫਿਰ ਨਵੇਂ ਨੂੰ ਕਿਸੇ ਨੂੰ ਚਾਂਸ ਹੀ ਨਹੀਂ ਮਿਲੇਗਾ ਸੋ ਸਭ ਨੂੰ ਚਾਂਸ ਦੇਣਾ ਸਭ ਨੂੰ ਸਭ ਨੂੰ ਮੌਕਾ ਦਿੰਦੀ ਹੈ ਪਾਰਟੀ ਹੋ ਸਕਦਾ ਕੋਈ ਮਤਲਬ ਹੋ ਸਕਦਾ ਕੱਲ ਨੂੰ ਮੇਰੇ ਤੋਂ ਵਧਿਆ ਮਿਸਟਰ ਆਦਮੀ ਕੋਈ ਮੁਜ਼ਾਬਾ ਤਾਂ ਪਹਿਲਾਂ ਹੋਣਾ ਸੀ ਤਾਂ ਮੇਰਾ ਪਹਿਲਾਂ ਥੋੜੀ ਹੋਣਾ ਸੀ ਜੀ ਪੰਜਾਬ ਦੀ ਖੇਤੀਬਾੜੀ ਮੰਤਰੀ ਕਮੇਟੀ ਦੀ ਦੁਆਰਾ ਤੋਂ ਲੱਗ ਰਿਹਾ ਹੈਗਾ ਕਿ ਕੱਟੇ ਆਉਣ ਦੇ ਲਈ ਕੱਲ ਫਿਕਰ ਦੀ ਅੱਗੇ ਲੜਾਈ ਆਪਣੀਆਂ ਕੁਰਸੀਆਂ ਵਾਸਤੇ ਗੱਦੀਆਂ ਵਿੱਚੇ ਪਾਈਪ ਦੀ ਜਾ ਵਾਸਤੇ ਬਾਦਲ ਸਾਹਿਬ ਦੇ ਦੇਖੋ ਜਿਹੜੀ ਅਧੀ ਮਿਨਿਸਟਰੀ ਉਹਨਾਂ ਦੇ ਘਰ ਦੇ ਬੱਚੇ ਮੁੰਡਾ ਡਿਪਟੀ ਚੀਫ ਮਿਨਿਸਟਰ ਜਿਹੜੀ ਜੜੀ ਨੋ ਹੈ ਉਹ ਸੈਂਟਰ ਚ ਮਿਨਿਸਟਰ ਮੁੰਡੇ ਦਾ ਜੀਜਾ ਵੀ ਸਾਲਾ ਵੀ ਉਹਦਾ ਚਾਚੇ ਦਾ ਮੁੰਡਾ ਵੀ ਸਾਰੇ ਮਤਲਬ ਮੰਤਰੀ ਸੋ ਉਹਨਾਂ ਨੇ ਇੱਕ ਜਕੜ ਕੇ ਰੱਖੀ ਹੋਈ ਸੀ ਅਸੀਂ ਸਾਡੇ ਇੱਥੇ ਰਾਜਾ ਸਾਹੀ ਦਾ ਹਾਲ ਹੈ ਜੀ ਮਤਲਬ ਸੋ ਅਸੀਂ ਤਾਂ ਇਹ ਸੋਚਦੇ ਆ ਵੀ ਪਟਿਆਲੇ ਦੇ ਵਿੱਚ ਕਹਿੰਦੇ ਸਾੜਾ ਦੀ ਮਾਰ ਅਸੀਂ ਕਹਿੰਦੇ ਸਾੜਾ ਦੀ ਮਾਰ ਨਹੀਂ ਆ ਰਾਜਾ ਸਾਹੀ ਦੀ ਮਾਰ ਸੀ ਹੁਣ ਤੁਹਾਡੇ ਕੰਮ ਸ਼ੁਰੂ ਹੋ ਗਏ ਨਾ ਉੱਥੇ ਮਤਲਬ ਬੜੀ ਨਦੀ ਛੋਟੀ ਨਦੀ ਨੂੰ ਜੋੜ ਕੇ ਅੱਗੇ 4 ਕਿਲੋਮੀਟਰ ਤੱਕ ਪਟਾਈ ਹੋ ਰਹੀ ਹੈ ਉਹਦੀ ਕੈਪੈਸਿਟੀ ਵਧਾ ਰਹੇ ਅਸੀਂ ਜਿਵੇਂ ਜਿਵੇਂ ਪਿੱਛੇ ਪਾਣੀ ਜਾਂਦਾ ਅੱਗੇ ਪਾਣੀ ਵੱਧਦਾ ਉਹਦੀ ਕੈਪੈਸਿਟੀ ਘਟਦੀ ਆ ਜਾ ਕੇ ਜਿੱਥੇ ਜਿੱਥੇ ਤੁਹਾਡਾ ਡੀਅਰ ਪਾਰਕ ਹੈ ਉੱਥੇ ਜਾ ਕੇ ਅੱਧੀ ਰਹਿ ਜਾਂਦੀ ਹੈ ਜੋ ਉਹਨੂੰ ਡਾਫ ਲੱਗ ਜਾਂਦੀ ਹੈ ਨਦੀ ਨੂੰ ਤੋੜ ਦਿੰਦੀ ਆ ਉਹ ਅਸੀਂ ਉਹਨੂੰ ਅੱਗੇ ਤੁਹਾਡਾ ਮੂੰਹ ਖੋਲਤਾ ਉਹਦਾ ਬੜੇ ਵਾਲੇ ਛੱਡ ਨਹੀਂ ਆਣਗੇ। ਉਹ ਛੋਟੀ ਗੱਲ ਹੈ ਮਾਨੀ ਸਾਹਿਬ ਲੱਗਦਾ ਤੁਹਾਨੂੰ ਮਨਜੀਠੀਆ ਦੇ ਆ ਨਾਲ ਕੋਈ ਆਮਾਦੀ ਪਾਰਕ ਕੋਪੀ ਦਾ ਜਿਸ ਤਰ੍ਹਾਂ ਮਨਜੀਠੀਆ ਆਮਾਦੀ ਤੁਸੀਂ ਤਾਂ ਤੁਸੀਂ ਤਾਂ ਐ ਕਹਿੰਦੇ ਹੋ ਵੀ ਜਿਵੇਂ ਮਨਜੀਠੀਆ ਕੋਈ ਜੰਗ ਜਿੱਤ ਕੇ ਆਇਆ। ਜਿਉਂਠੀਆ ਨਾ ਜਿਵੇਂ ਕੋਈ ਵੱਲ ਉੱਗਿਆ ਹੋਇਆ ਸੀ ਬਾਹਰ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਇਆ ਇੱਥੇ ਸੀਗਾ ਮਨਜੀਠੀਆ ਦੀ ਜਦੋਂ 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 ਦੋ ਫਾੜ ਹੋਇਆ ਉਹਦੇ ਵਿੱਚ ਜਦੋਂ ਦੋ ਫਾੜ ਹੋਇਆ ਮਨਜੀਠੀਆ ਇੱਥੇ ਗਿਆ ਸੀ ਨਾ ਉਹਨੂੰ ਜਦੋਂ ਅੰਦਰ ਭੇਜਿਆ ਗਿਆ ਸੀ ਉਸ ਤੋਂ ਬਾਅਦ ਲਗਾਤਾਰ ਟਰੱਕ ਨੂੰ ਲੈ ਕੇ ਬਿਆਨ ਬਾਜੀ ਜੇ ਉਹਨੂੰ ਵੱਡਾ ਦਿਨ ਵਿਚਾਰਿਆਂ ਕਿ ਵੀ ਇੰਨਾ ਸ਼ੋਅ ਕੀਤਾ ਜਾ ਰਿਹਾ ਪਰ ਕਰਤਾਂ ਪਾਰਟੀ ਦੇ ਦੁਆਰਾ ਦੇਖੋ ਇੱਕ ਨਾ ਇੱਕ ਹੁੰਦਾ ਵੀ ਜਿਵੇਂ ਤੁਸੀਂ ਕਹ ਲਓ ਕਿ ਸੈਂਟਰ ਦੇ ਵਿੱਚ ਜਿਹੜਾ ਹੈਗਾ ਉਹ ਭਾਜਪਾ ਦੀ ਸਰਕਾਰ ਹੈ ਉਹਨਾਂ ਦਾ ਸੂਲ ਹੈ ਰੂਲ ਬਾਈ ਲਾ ਹਾਂਜੀ ਤੇ ਇੱਕ ਹੁੰਦਾ ਰੂਲ ਆਫ ਲਾ ਕਾਨੂੰਨ ਦਾ ਜਿਹੜਾ ਕਾਨੂੰਨ ਦਾ ਜਿਹੜਾ ਰਾਜ ਹੁੰਦਾ ਰਾਜ ਕਿਸੇ ਪਾਰਟੀ ਦਾ ਨਹੀਂ ਹੁੰਦਾ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੂਲ ਆਫ ਲਾ ਆ ਉਹਦੇ ਵਿੱਚ ਫਰਕ ਕੀ ਹੁੰਦਾ ਕਿ ਜਿਵੇਂ ਕੋਈ ਬੰਦਾ ਹੈਗਾ ਜੇ ਫੜਿਆ ਗਿਆ ਉਹਦੇ ਤੇ ਹੁਣ ਜਿਹੜੇ ਉਹਦੇ ਤੇ ਚਾਰजेस ਆ ਇੱਕ ਉਹਦੇ ਵਿੱਚ ਕੋਰਟ ਕਚਹਿਰੀ ਹੈ ਜੀ ਉਹ ਕੋਰਟ ਵਿਚਾਰੀ ਨੇ ਮਤਲਬ ਉਹਦੀ ਮਤਲਬ ਇੱਕ ਟਾਈਮ ਹੁੰਦਾ ਕਿ ਉਸ ਤੋਂ ਬਾਅਦ ਜਦੋਂ ਉਹਦੀ ਟ੍ਰਾਇਲ ਹੋਏਗੀ ਉਦੋਂ سزا ਹੋਏਗੀ ਵੀ ਉਹ سزا ਦੇਣਾ ਕੋਰਟ ਦਾ ਕੰਮ ਹੈ ਉਹ ਇੱਕ ਨਾਰਮਲ ਕੋਰਟ ਦੀ ਪ੍ਰਕਿਰਿਆ ਹੈ ਲਾ ਇਸ ਟੇਕਿੰਗ ਇਟਸ ਕੋਰਸ ਸੋ ਆਪਾਂ ਨੂੰ ਕੋਈ ਮਤਲਬ ਇਹਦੇ ਕੋਲ ਸਰ ਅੱਜ ਕੱਲ ਰਾਹੁਲ ਗਾਂਧੀ ਤੇ ਜਿਵੇਂ ਰਵਨੀਤ ਬਿੱਟੂ ਦੀ ਜੋ ਵੀ ਉੱਥੇ ਬਹਿਸ ਬਾਜ਼ੀ ਹੋਈ ਹੈ ਜੀ ਉਸ ਨੂੰ ਕਿਵੇਂ ਦੇਖਦੇ ਹੋਗੇ ਗਰਦਾਰ ਤੱਕ ਸ਼ਬਦ ਵਰਤਿਆਗਾ ਕਿ ਇਹ ਦੋ ਇਹ ਦੋ ਮੰਦ ਭਾਗੀ ਕਰਨੀ ਹੋ ਸਕਦੀ ਜੀ ਜਿਹੜਾ ਬੰਦਾ ਲੀਡਰ ਆਫ ਦ ਆਪੋਜੀਸ਼ਨ ਹੋਵੇ ਔਰ ਇੱਕ ਮਤਲਬ ਮੈਂ ਕਹੂੰਗਾ ਕਿ ਦੂਜੀ ਧਿਰ ਵੱਲੋਂ ਮੁੱਖ ਮੰਤਰੀ ਦਾ ਕੈਂਡੀਡੇਟ ਹੋਵੇ ਦੂਜਾ ਬੰਦਾ ਜਿਹੜਾ ਕੇਂਦਰੀ ਮੰਤਰੀ ਹੋਵੇ ਇੱਕ ਇੱਕ ਮਰਿਆਦਾ ਹੁੰਦੀ ਹੈ ਇੱਕ ਭਾਸ਼ਾ ਹੁੰਦੀ ਹੈ ਜਿਹਨੂੰ ਪਾਰਲੀਮੈਂਟਰੀ ਲੈਂਗੁਏਜ ਕਹਿੰਦੇ ਆ ਮੈਂ ਉਹਦਾ ਧਿਆਨ ਰੱਖਦਾ ਵੀ ਜਦੋਂ ਮੈਂ ਕਹਿੰਦੇ ਕਿਸੇ ਨੂੰ ਮਤਲਬ ਸ਼ਬਦਾਵਲੀ ਮਾੜੀ ਨਹੀਂ ਹੋਣੀ ਚਾਹੀਦੀ ਸ਼ਬਦਾਵਲੀ ਚੰਗੀ ਹੋਣੀ ਚਾਹੀਦੀ ਆ ਗੱਲ ਦਲੀਲ ਨਾਲ ਕਰਨੀ ਚਾਹੀਦੀ ਆ ਨਾ ਉਹਨਾਂ ਦੀ ਗੱਲ ਵਿੱਚ ਕੋਈ ਦਲੀਲ ਸੀ ਸ਼ਬਦਾਵਲੀ ਉਹਨਾਂ ਦੀ ਅਨਪਾਰਲੀਮੈਂਟਰੀ ਸੀ ਬਹੁਤ ਮਾੜੀ ਸੀ ਉਹਨਾਂ ਨੂੰ ਦੋਨਾਂ ਨੂੰ ਦੇਸ਼ ਦੇ 144 ਕਰੋੜ ਲੋਕਾਂ ਤੋਂ ਹੱਥ ਜੋੜ ਕੇ ਮਾਫੀ ਮੰਗਣੀ ਚਾਹੀਦੀ ਆ ਉਹ ਉਹਨੂੰ ਟੈਂਪਲ ਆਫ ਡੈਮੋਕ੍ਰੇਸੀ ਕਹਿੰਦੇ ਆ ਜਿੱਥੇ ਖੜੇ ਹੋਏ ਸੀ ਉਹ ਬਟਨ ਜਿਹੜੀ ਉਹ ਪਾਸਾ ਇੱਕ ਦੂਜੇ ਲਈ ਵਰਤ ਲਿਆ ਇਹ ਨਿੰਦਣਯੋਗ ਹੈ ਸ਼ਰਮਜੋਗ ਹੈ ਦੋਨਾਂ ਵਾਸਤੇ ਇੱਕ ਮੰਤਰੀਆਂ ਕੇਂਦਰ ਦਾ ਤੇ ਦੂਜਾ ਜਿਹੜਾ ਹੈਗਾ ਉਹ ਵਿਰੋਧੀ ਧਿਰ ਦਾ ਨੇਤਾ ਹੈਗਾ ਦੋਨਾਂ ਵਾਸਤੇ ਦੋਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਆਪਣਾ ਮੁੱਦਾ ਕੀ ਹੈ ਜੀ ਪੰਜਾਬ ਬਾਲ ਦਿੱਲੀ ਦਿੱਲੀ ਚ ਲੜਾਈ ਹੋ ਰਹੀ ਹੈ ਨਾ ਜੀ ਦਿੱਲੀ ਦੁਨੀਆ ਦੀ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਰਾਜਧਾਨੀ ਹੈ ਜਿਹੜੇ ਜਿਹੜੇ ਦੁਨੀਆ ਦੇ 10 ਪ੍ਰਦੂਸ਼ਿਤ ਹੈਗੇ ਨਾ ਜੀ ਸ਼ਹਿਰ ਉਹ ਦਿੱਲੀ ਦੇ ਆਸ-ਪਾਸ ਹੈ ਜੀ ਉਹ ਗੁਰਗਾਓ ਉਹਦੇ ਚ ਫਰੀਦাবাদ ਉਹਦੇ ਚ ਹੈ ਬਹਾਦਰਗੜ ਉਹਦੇ ਚ ਹੈ ਮਤਲਬ ਤੁਹਾਡੇ ਕੁਝ ਉਹਦੇ ਮਤਲਬ ਯੂਪੀ ਚ ਕੁਝ ਰਾਣੀ ਚ ਮਨਨ ਸਭ ਉਹ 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 ਉਹਦੇ ਬਾਰੇ ਗੱਲ ਨਹੀਂ ਕਰਦੇ ਜੀ ਡਾਕਟਰ ਸਾਹਿਬ ਆਮ ਆਦਮੀ ਪਾਰਟੀ 2027 ਚ ਸੀਐਮ ਜਿਹੜਾ ਫੇਸ ਹੈਗਾ ਭਗਵੰਤ ਮਾਨ ਨੂੰ ਲੈ ਕੇ ਲੜੇਗੀ ਤੇ ਟਿਕਟਾਂ ਦੀ ਫੇਰ ਬਦਲ ਹੋਏਗੀ ਦੇਖੋ ਮੇਰੀ ਗੱਲ ਸੁਣੋ ਇੱਕ ਤਾਂ ਸਵਾਲ ਪੁੱਛਣ ਵਾਲਾ ਤੇ ਦੂਜਾ ਜਵਾਬ ਦੇਣ ਵਾਲਾ ਇਹ ਜਿਹੜੀਆਂ ਸਾਰੀਆਂ ਗੱਲਾਂ ਹੁੰਦੀਆਂ ਨਾ ਜੀ ਇਹ ਜਿਹੜੀ ਸਾਡੀ ਪੀਐਸ ਸੀ ਆ ਸਾਡੇ ਆਰਸ਼ੀ ਜਰਵਿੰਦ ਕੇਜਰੀਵਾਲਾ ਮਨੀਸ਼ ਸਸੋਦੀਆ ਭਗਵੰਤ ਮਾਨ ਜੀ ਖੁਦ ਇਹ ਸਾਡੇ ਟੌਪ ਦੇ ਲੀਡਰ ਹੈ ਜੀ ਇਹ ਸਾਰਾ ਕੁਝ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ ਪਲੱਸ ਸਾਡੇ ਜਿਹੜੇ ਵਲੰਟੀਅਰ ਹੈ ਲੋਕਾਂ ਤੋਂ ਫੀਡਬੈਕ ਲੈਂਦੇ ਆ ਤੁਹਾਡੇ ਕੋਲੋਂ ਵੀ ਫੀਡਬੈਕ ਲੈਂਦੇ ਆ ਉਹ ਜਦੋਂ ਤੁਹਾਡੇ ਕੋਲੋਂ ਜੋ ਪਾਰਟੀ ਦੇ ਪਿਛਲੀ ਵਾਰੀ ਪੁੱਛਿਆ ਸੀ ਕਿ ਜਿਹੜੇ ਵਿਧਾਇਕਾਂ ਦੀ ਚੰਗੀ ਕਾਰਜਕਾਰੀ ਨਹੀਂ ਹੈ ਉਹਨਾਂ ਦੀ ਟਿਕਟਾਂ ਵੀ ਬਦਲੀਆਂ ਜਾਣਗੀਆਂ ਇਹ ਇਹ ਵਸੇ ਤੁਹਾਡੀ ਗੱਲ ਦਾ ਸਵਾਲ ਦਾ ਜਵਾਬ ਸ਼ਾਹ ਅਰਵਿੰਦ ਕੇਜਲੀਵਾਲ ਜੀ ਦੇ ਚੁੱਕਿਆ ਪਹਿਲਾਂ ਤੁਸੀਂ ਤਾਂ ਇਹਨਾਂ ਨੂੰ ਨਸ਼ਾ ਵਿਰੋਧ ਦਾ ਮੁਹਿੰਮ ਜ਼ਰੂਰ ਚਲਾਈ ਗਈ ਹੈ ਸਰਕਾਰ ਵੱਲੋਂ ਪਰ ਪਟਿਆਲਾ ਦੇ ਵਿੱਚ ਇੱਕ ਨਸ਼ਾ ਨੂੰ ਲੈ ਕੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਪੁਲਿਸ ਮੁਲਾਜ਼ਮ ਵੀ ਨਾਲ ਮੌਜੂਦ ਹੈ ਆਪਣੀ ਜੇਬਾਂ ਦੇ ਮੈਂ ਇਸ ਬਾਰੇ ਬਹੁਤ ਪਰਟੀਕੂਲ ਹਾਂ ਔਰ ਸਾਡੇ ਜਿਹੜੇ ਵਿਲੇਜ ਡਿਫੈਂਸ ਕਮੇਟੀ ਦਾ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰਤਾ ਅਮਰਸਰ ਚ ਫੜ ਲਈ ਉਹਨਾਂ ਨੇ ਕਿੰਨੇ ਜਾ ਕੇ ਸਾਡੇ ਕੁੜੀ ਨੂੰ ਰਾਤ ਨੂੰ ਫੜ ਲਈ ਮੈਨੂੰ ਇੱਕ ਵਾਰੀ ਪਹਿਲਾਂ ਤੁਹਾਡੇ ਇੱਕ ਬੰਦੇ ਨੇ ਭੇਜੀ ਸੀ ਮੈਂ ਨਾਲ ਦੀ ਨਾਲ ਐਕਸ਼ਨ ਕਰਾ ਦਿੱਤਾ ਸੀ ਜਿਹੜਾ ਤੁਸੀਂ ਮੈਨੂੰ ਦਿਓ ਐਕਸ਼ਨ ਵਾਲਾ ਹੁਣ ਮੇਰੇ ਇਧਾਰ ਚਲੀ ਆਜ ਮੈਨੂੰ ਭੇਜ ਦਿਓ ਅੱਜ ਹੀ ਐਕਸ਼ਨ ਹੋ ਗਿਆ ਲਓ ਜੀ ਚੇਅਰਮੈਨ ਸਾਹਿਬ ਜ਼ਿੰਮੇਵਾਰੀ ਸੌਂਪੀ ਗਈ ਹੈ ਕੀ ਕਹਿਣਾ ਚਾਹੋਗੇ ਇੱਕ ਮਿੰਟ ਬੈਠ ਕੇ ਕਰ ਲੋ ਸਰ ਬੈਠ ਕੇ ਕਰ ਲੋ ਮੈਂ ਬੈਠ ਮਿੰਟ ਕਰ ਕੌਣ ਬੈਠੇ ਮੈਂ ਕਹਿਣਾ ਚਾਹੁੰਦਾ ਕਿ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ ਤੁਹਾਨੂੰ ਪਹਿਲਾਂ ਤਾਂ ਤੁਹਾਡੇ ਸਾਰੇ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਹੈ ਕਿ ਤੁਸੀਂ ਇੱਥੇ ਆਏ ਹੋ ਨਹੀਂ ਔਰ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਸਾਡੇ ਅਰਵਿੰਦ ਕੇਜਰੀਵਾਲ ਜੀ ਸੁਪਰੀਮੋ ਸੀਐਮ ਸਾਹਿਬ ਭਗਵੰਤ ਮਾਨ ਜੀ ਸੁਸ਼ੋਧਿਆ ਜੀ ਸਾਡੇ ਪੰਜਾਬ ਪਰਿਵਾਰੀ ਅਮਨਰ ਅਰੋੜਾ ਜੀ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਮંત્રી ਸਾਹਿਬ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਵੱਡੀ ਜ਼ਿੰਮੇਵਾਰੀ ਲਈ ਹੈ ਸਾਰੀ ਸੀਨੀਅਰ ਲੀਡਰਸ਼ਿਪ ਦਾ